ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਖਬਰ ਜਿਹੜੀ ਆ ਉਹ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਤਨੀ ਵੱਲੋਂ ਆਪਣੇ ਪਤੀ ਦੇ ਬਿਮਾਰੀ ਦੇ ਵਾਸਤੇ ਜਿਹੜਾ ਆ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਤੋਂ ਮਦਦ ਮੰਗੀ ਸੀ ਕਿ ਇਹ ਆਪਣੇ ਅ, ਪਤੀ ਦੇ ਇਲਾਜ ਵਾਸਤੇ ਜਿਹੜਾ ਆ ਲੋਕ ਉਹਨੂੰ ਪੈਸੇ ਦੇਣ। ਜਦੋਂ ਪੈਸੇ ਆਉਂਦੇ ਨੇ ਤਾਂ ਅ, ਪਤਨੀ ਦੇ ਅਤੇ ਉਸਦੇ ਪਤੀ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਆ। ਤਾਂ ਦੱਸ ਦਈਏ ਕਿ ਇਹ ਸਾਰਾ ਪੈਸਾ ਪਤਨੀ ਦੇ ਅਕਾਊਂਟ ਦੇ ਵਿੱਚ ਜਾਂਦਾ ਹੈ, ਤਾਂ ਪਤੀ ਲਾਲਚ ਵਿੱਚ ਆ ਜਾਂਦਾ ਹੈ ਕਿ ਇਹ ਸਾਰਾ ਪੈਸਾ ਉਹਨੂੰ ਮਿਲ ਜੇ। ਤਾਂ ਪਤਨੀ ਇਹ ਜਿਹੜਾ ਆ ਇੱਕ ਸਕੀਮ ਲਗਾਉਂਦੀ ਆ, ਤਾਂ ਆਪਣੇ ਭਰਾ ਦੇ ਨਾਲ ਰਲ ਕੇ ਆਪਣੇ ਪਤੀ ਦਾ ਹੀ ਜਿਹੜਾ ਉਹ ਕਤਲ ਕਰ ਦਿੰਦੀ ਹੈ। ਤਾਂ ਅ, ਦੱਸਿਆ ਜਾ ਰਿਹਾ ਹੈ ਕਿ ਇਹ ਸਾਰੀ ਜਿਹੜੀ ਰਕਮ ਆ, ਇਹ ਰਕਮ ਹੀ ਜਿਹੜੀ ਹੈ ਇਸ ਵਿਅਕਤੀ ਦੇ ਮੌਤ ਦਾ ਕਾਰਨ ਬਣੀ ਆ। ਤਾਂ police ਵੱਲੋਂ ਜਦੋਂ ਇਸ ਦੀ ਛਾਣਬੀਣ ਕੀਤੀ ਗਈ ਤਾਂ ਪਤਾ ਚੱਲਦਾ ਹੈ ਕਿ ਇਸ ਦੀ ਪਤਨੀ ਵੱਲੋਂ ਹੀ ਜਿਹੜਾ ਆ ਅ, ਇਸ ਦਾ ਕਤਲ ਕਰ ਦਿੱਤਾ ਗਿਆ ਹੈ। ਮਹਿਜ ਜਿਹੜੇ ਅ, ਇਲਾਜ ਵਾਸਤੇ ਲੋਕਾਂ ਵੱਲੋਂ ਪੈਸੇ ਲਏ ਗਏ ਸਨ, ਤਾਂ ਇਹਨਾਂ ਦੇ ਮਨਾਂ ਦੇ ਵਿੱਚ ਲਾਲਚ ਆ ਗਿਆ। ਇਸ ਲਾਲਚ ਦੇ ਕਾਰਨ ਇਸ ਵਿਅਕਤੀ ਨੂੰ ਜਿਹੜਾ ਆ ਆਪਣੀ ਜਾਨ ਗਵਾਉਣੀ ਪਈ। ਤਾਂ ਫਿਲਹਾਲ police ਵੱਲੋਂ ਇਸ ਔਰਤ ਅਤੇ ਉਸਦੇ ਭਰਾ ਨੂੰ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ ਹੈ, ਤਾਂ ਇਸ ਕੋਲ ਹੋਰ ਵੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਸ ਚ ਇਹਦੇ ਚ ਇਹ ਸਾਹਮਣੇ ਆਇਆ ਵੀ ਇਹ ਜਿਹੜਾ ਗੁਰਸੇਵਕ ਸਿੰਘ ਉਰਫ ਗੱਗੂ ਹੈ, ਇਹਦੇ ਕੁਝ ਦਿਨ ਪਹਿਲਾਂ ਸੱਟਾਂ ਲੱਗੀਆਂ ਸੀਗੀਆਂ ਕਿਸੇ ਕਾਰਨ ਕਰਕੇ, ਤੇ ਉਹਦੇ 'ਚ ਇਹਨਾਂ ਨੇ ਇੱਕ ਪੋਸਟ ਪਾਈ ਸੀਗੀ ਅਹ ਜਿਹਦੇ ਵਿੱਚ ਅਹ, ਆਪਣੇ ਆਪ ਨੂੰ ਗਰੀਬ ਦੱਸਦੇ ਹੋਏ ਇਹਨਾਂ ਨੇ ਦਾਨੀ ਸੱਜਣਾ ਨੂੰ ਆਪਣਾ ਫੰਡ ਦੇਣ ਲਈ ਜਾਂ ਉਹਦੀ ਮਦਦ ਕਰਨ ਲਈ ਕਿਹਾ ਸੀਗਾ, ਜਿਹਦੇ ਬੇਸ ਤੇ ਜਿਹੜਾ ਅਹ, ਮਤਲਬ ਅਹ, ਇਹਨਾਂ ਦੇ ਅਕਾਊਂਟ ਦੇ ਵਿੱਚ ਜਿਹੜਾ ਅਹ, ਇਹਦੀ ਘਰ ਵਾਲੀ ਹੈ ਅਹ, ਮਨਪ੍ਰੀਤ ਕੌਰ ਦੇ ਘਰ ਦੇ ਵਿੱਚ ਕਰੀਬ ਤਿੰਨ ਲੱਖ ਰੁਪਏ ਦੇ ਅਹ, ਜਾਂ ਉਸ ਤੋਂ ਉੱਪਰ ਜਿਹੜੇ ਅਹ, ਜਿਹੜੇ ਮਤਲਬ ਹੋਏ ਸੀਗੇ, ਜਮ੍ਹਾਂ ਹੋਏ ਸੀਗੇ ਪੈਸੇ। ਤੇ ਇਹ ਗੁਰਸੇਵਕ ਸਿੰਘ ਕਹਿੰਦਾ ਸੀਗਾ ਵੀ ਮੈਂ ਆਪਣੀ ਘਰ ਵਾਲੀ ਨੂੰ ਇਹ ਜਿੱਦ ਕਰਦਾ ਸੀ ਵੀ ਮੈਂ ਇਹ ਖਾਤਾ ਖੁਲਾ ਕੇ ਵੀ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰਾਣੇ ਆ, ਜਿਹਨੂੰ ਦੇਖਦੇ ਹੋਏ ਜਿਹੜਾ ਹੈ ਇਹਨੇ ਮ- ਮਨਪ੍ਰੀਤ ਕੌਰ ਨੇ ਆਪਣੇ ਭਰਾ ਅਮਨਾ ਸਿੰਘ ਤੇ ਉਸਦੇ ਇੱਕੋ ਸਾਲਾ ਸੁਖਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ, ਜਿਹੜਾ ਅਮਨਾ ਇਹਦਾ ਸਾਲਾ ਹੈ, ਤੇ ਇੱਕ ਉਹਦਾ ਦੋਸਤ ਸੀਗਾ, ਇਹਨਾਂ ਨਾਲ ਰਲ ਕੇ ਤੇ ਆਪਸ 'ਚ ਸਾਜ਼ਬਾਜ਼ ਹੋ ਕੇ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ, ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ, ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।